ਅੱਜ ਦੀਆਂ ਤੁਹਾਨੂੰ ਦੋ ਵੱਡੀਆਂ ਖਬਰਾਂ ਸੁਣਾਉਣੇ ਆ। ਪਹਿਲੀ ਖਬਰ ਤਾਂ ਜਿਹੜੀ ਜੁੜੀ ਆ ਫ਼ਤਿਹਗੜ੍ਹ ਸਾਹਿਬ ਦੇ ਵਿੱਚ ਜੋ ਨਿਹੰਗ ਸਿੰਘਾਂ ਵੱਲੋਂ ਟੋਪੀਆਂ ਲਾਹੀਆਂ ਗਈਆਂ, ਉਹਦੇ ਬਾਬਤ ਗੱਲਬਾਤ ਕਰਾਂਗੇ। ਤੇ ਦੂਸਰੀ ਖਬਰ ਆ ਜਿਹੜੇ ਕਿ ਫੌਜ ਦਾ ਕਰਨਲ ਪੁਸ਼ਪਿੰਦਰ ਸਿੰਘ ਬਾਠ, ਉਹਦੇ ਮਾਮਲੇ ਦੇ ਵਿੱਚ ਕੀ ਕੁਝ ਹੋ ਰਿਹਾ ਤੇ ਉਹਨਾਂ ਦੀ ਪਤਨੀ ਜਸਵਿੰਦਰ ਕੌਰ ਦਾ ਬਿਆਨ ਆ, ਤੁਹਾਨੂੰ ਉਹ ਪੜ੍ਹ ਕੇ ਸੁਣਾਵਾਂਗੇ, ਰੌਂਗਟੇ ਖੜ੍ਹੇ ਹੋ ਜਾਣਗੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਸ੍ਰੀ ਫ਼ਤਿਹਗੜ੍ਹ ਸਾਹਿਬ ਕਿ ਜਿੱਥੇ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਵਸ ਮਨਾਇਆ ਗਿਆ ਤੇ ਨਾਲ ਹੀ ਜਿਹੜਾ ਕਿ ਉੱਥੇ ਇੱਕ ਵਿਵਾਦ ਭਖਿਆ ਕੀ ਆ, ਬੇਸ਼ੱਕ ਉੱਥੇ ਕੁਝ ਨੌਜਵਾਨਾਂ ਵੱਲੋਂ, ਨਿਹੰਗ ਸਿੰਘਾਂ ਵੱਲੋਂ ਕਹਿੰਦੇ ਕਿ ਟੋਪੀਆਂ ਲਾਹ ਕੇ ਜਿਹੜਾ ਨੇਜਿਆਂ ਤੇ ਟੰਗੀਆਂ ਗਈਆਂ ਤੇ ਬੜਾ ਕਈਆਂ ਨੂੰ ਦੁੱਖ ਲੱਗਿਆ ਕਿ ਇਹ ਟੋਪੀਆਂ ਨੇ ਇਹ ਟੰਗ ਦਿੱਤੀਆਂ। ਮੈਂ ਇੱਥੇ ਦੱਸਣਾ ਚਾਹੁੰਦਾ, ਪਹਿਲਾਂ ਤਾਂ ਹੁਣ ਕੰਨ ਖੋਲ੍ਹ ਕੇ ਸੁਣ ਲਿਓ ਵੀਡੀਓ। ਜਿਹੜੇ ਜਵਲੀਆਂ ਮਾਰਦੇ ਆ, ਜਿਹੜਾ ਇੱਕ ਮੈਂ ਵੀਡੀਓ ਸੁਣ ਰਿਹਾ ਸੀ, ਉਹ ਪਤਾ ਨਹੀਂ ਕਿੱਥੋਂ ਦਾ, ਉਹ ਕਹਿੰਦਾ ਜੀ ਇਹਨਾਂ ਨੇ ਟੋਪੀਆਂ ਲਾਹ ਦਿੱਤੀਆਂ ਤਾਂ ਸਿੱਖ ਪਰਿਵਰਤਨ ਕਰਨਗੇ, ਤਾਂ ਸਿੱਖ ਦੂਜੇ ਪਾਸੇ ਜਾਣਗੇ, ਸਿੱਖਾਂ ਦੇ ਮੁੰਡੇ ਤੇ ਧਰਮ ਬਦਲਣਗੇ। ਤੇ ਇਹਨਾਂ ਮੈਂ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਭਾਈ ਤੁਹਾਡੇ ਵਰਗਿਆਂ ਦਾ ਸਿੱਖੀ ਦੇ ਵਿੱਚ ਕੋਈ ਲੈਣ ਦੇਣ ਨਹੀਂ, ਜਿਹੜਾ ਕਿ ਇਹ ਗੱਲ ਤੇ ਕਹਿ ਰਿਹਾ ਕਿ ਮੈਂ ਟੋਪੀ ਲਾਹਤੀ, ਮੈਂ ਧਰਮ ਪਰਿਵਰਤਨ ਕਰ ਲੂੰਗਾ। ਸਾਡੇ ਸਿੱਖਾਂ ਦਾ ਤਾਂ ਬੰਦ-ਬੰਦ ਕੱਟਿਆ ਗਿਆ, ਖੋਪੜੀਆਂ ਲਾਹੀਆਂ ਗਈਆਂ, ਸਾਹਿਬਜ਼ਾਦਿਆਂ ਨੇ ਈਨ ਨਹੀਂ ਮੰਨੀ। 7 ਤੇ 9 ਸਾਲ ਦੀ ਉਮਰ ਦੇ ਵਿੱਚ ਆ, ਜਿਹਨੂੰ ਕਿ ਇਸਲਾਮ ਧਰਮ ਕਬੂਲ ਕਰਨ ਲਈ ਕਿਹਾ, ਤੇ ਉਹਨਾਂ ਨੇ ਨੋਕ ਦੀ ਜੁੱਤੀ ਦੇ ਨਾਲ ਉਸ ਸੂਬਾ ਸਰਹੰਦ ਦੀ ਜਿਹੜੀ ਸਾਰੀ ਜਿਹੜਾ ਇਸਲਾਮ ਕਬੂਲ ਕਰਨ ਤੋਂ ਜਿਹੜਾ ਠੁਕਰਾਇਆ। ਤੇ ਅੱਜ ਸਾਡੇ ਕੁਝ ਲੋਕ ਆ, ਉਹ ਕਹਿੰਦਾ ਜੀ ਮੇਰਾ 2016 ਦੇ ਵਿੱਚ ਟੋਪੀ ਲਈ ਸੀ, ਕਹਿੰਦਾ ਮੇਰੇ ਨਾਲ ਵੀ ਕਹਿੰਦਾ ਭਾਣਾ ਵਾਪਰਿਆ ਸੀ, ਕਹਿੰਦਾ 12 ਦੇ ਵਿੱਚ ਵੀ ਲਹੀਆਂ ਹੋਣੀਆਂ। ਫਿਰ ਸ਼ਰਮ ਕਰੋ ਮਾੜੀ ਮੋਟੀ, ਉਹ ਸ਼ਹੀਦਾਂ ਦੇ ਦਰਸ਼ਨ ਕਰਨ ਜਾਂਦੇ ਹੋ ਤੁਸੀਂ, ਉੱਥੇ ਜਾ ਕੇ ਕੀ ਕੁਛ ਕਰਦੇ ਹੋ ਸਾਰਾ ਪਤਾ ਹੈਗਾ। ਕਿ ਠੀਕ ਆ ਕਿ ਭਾਈ ਮੈਂ ਮੰਨਦਾ ਕਿ ਕਹਿੰਦੇ ਜੀ ਪਿਆਰ ਨਾਲ ਸਮਝਾਇਆ ਜਾ ਸਕਦਾ ਸੀ। ਉਹ ਭਾਈ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਇਹ ਫ਼ਤਿਹਗੜ੍ਹ ਸਾਹਿਬ ਦੀ ਧਰਤੀ ਤੇ ਮੇਲਾ, ਜੋੜ ਮੇਲਾ, ਸ਼ਹੀਦੀ ਦਿਵਸ ਅੱਜ ਤੋਂ ਨਹੀਂ ਮਨਾਇਆ ਜਾਂਦਾ। ਸਦੀਆਂ ਹੋ ਗਈਆਂ ਕਿ ਤੁਹਾਡੇ ਖਾਨੇ ਵਿੱਚ ਨਹੀਂ ਵੜਦੀ ਕਿ ਤੁਹਾਨੂੰ ਬਾਰ-ਬਾਰ ਕਿਹਾ ਜਾਂਦਾ ਕਿ ਭਾਈ ਦਸਤਾਰਾਂ ਬੰਨ੍ਹ ਕੇ ਆਓ, ਕੇਸਰੀ ਦਸਤਾਰਾਂ ਬੰਨ੍ਹ ਕੇ ਆਓ, ਨੀਲੀਆਂ ਬੰਨ੍ਹ ਕੇ ਆਓ, ਜਿਹੋ ਜਿਹੀਆਂ ਮਰਜ਼ੀ ਦਸਤਾਰ ਹੋਵੇ ਸਿਰ ਦੇ ਉੱਪਰ, ਸਿੱਖਾਂ ਦੇ ਮੁੰਡੇ ਹੋਣ। ਪਰ ਠੀਕ ਆ ਕਿ ਭਾਈ ਹਿੰਦੂ ਧਰਮ ਨੂੰ ਆਪਾਂ ਕੁਝ ਕਹਿ ਨਹੀਂ ਸਕਦੇ, ਉਹ ਟੋਪੀ ਜਿਹੜਾ ਲੈ ਕੇ ਆ ਸਕਦੇ ਆ, ਪਰ ਅੰਦਰ ਜਿਹੜਾ ਕਿ ਮੱਥਾ ਟੇਕ ਨਹੀਂ ਸਕਦੇ, ਜਿਹੜਾ ਟੋਪੀ ਦੀ ਜਿਹੜੀ ਮਨਾਹੀ ਹੈ ਸਿੱਖ ਧਰਮ ਦੇ ਵਿੱਚ ਆ।
ਸਤਿਕਾਰ ਸਭ ਦਾ ਹੈਗਾ, ਪਰ ਇੱਥੇ ਕੁਝ ਅੱਗ ਲਾਉਣ ਵਾਲੇ ਜ਼ਰੂਰ ਹੁੰਦੇ ਆ। ਉਹਨਾਂ ਦੇ ਵਿੱਚੋਂ ਇੱਕਾ ਦੁੱਕਾ ਲੋਕ ਨੇ ਜਿਹੜੇ ਇਹ ਗੱਲ ਭੜਕਾਉਣ ਦੀ ਜਿਹੜੀ ਪ੍ਰਕਿਰਿਆ ਕਰ ਰਹੇ ਆ। ਮੈਂ ਤੁਹਾਨੂੰ ਦੱਸਦਾ ਕਿ ਜਿਹੜੀਆਂ ਉਹ ਟੋਪੀਆਂ ਲਾਹੀਆਂ ਨੇ, ਚੱਲ ਮੰਨ ਲੈਂਦੇ ਆ ਕਿ ਭਾਈ ਉਹਨਾਂ ਨੇ ਟੋਪੀਆਂ ਲਾਹੀਆਂ ਨੇ, ਧੱਕੇ ਨਾਲ ਲਾਹਤੀਆਂ। ਫਿਰ ਕਹਿੰਦੇ ਜੀ ਤੇ ਤੁਹਾਡੇ ਕੋਲੇ ਕਹਿੰਦਾ ਰੁਮਾਲ ਜੋਗੇ ਕਹਿੰਦਾ ਰੁਪਈਏ ਨਹੀਂ ਹੁੰਦੇ, ਕਹਿੰਦਾ ਵੱਡੇ ਤੁਸੀਂ ਸਿੱਖ ਕੌਮ ਦੇ ਵਾਰਸ ਬਣੇ ਫਿਰਦੇ ਹੋ। ਇਹ ਪਤਾ ਨਹੀਂ ਕਿੱਥੋਂ ਦਾ ਇੱਕ ਬੁੱਚੜ ਜਿਹਾ ਬੰਦਾ ਹੈਗਾ, ਮੈਂ ਸ਼ਬਦਾਂ ਦੇ ਵਿੱਚ ਕਹੂੰਗਾ, ਪਤਾ ਨਹੀਂ ਮੈਨੂੰ ਕਾਮਰੇਡ ਲੀਰ ਲੱਗਦੀ ਹੈ ਇਹ ਭਾਈ। ਤੇ ਕਹਿੰਦਾ ਫਿਰ ਸੁਝਾਅ ਕੀ ਦਿੰਦੇ ਆ ਜੀ, ਟੋਪੀਆਂ ਲਾਹੁਣੀਆਂ ਹੁੰਦੀਆਂ, ਪਹਿਲਾਂ ਤੁਸੀਂ ਦਸਤਾਰਾਂ ਕੋਲ ਰੱਖਿਆ ਕਰੋ ਤੇ ਦਸਤਾਰਾਂ ਮੋਢੇ ਤੇ ਰੱਖਿਆ ਕਰੋ। ਕਿਉਂ ਠੇਕਾ ਲੈਤਾ ਹੈਗਾ? ਸ਼ਰਮ ਤੁਹਾਨੂੰ ਆਉਣੀ ਚਾਹੀਦੀ ਆ ਤੇ ਨਾਲੇ ਇੱਕ ਦਸਤਾਰਾਂ ਰੱਖਿਆ ਕਰੋ। ਫਿਰ ਦਸਤਾਰ ਦੀ ਤੁਸੀਂ ਬੇਅਦਬੀ 5 ਮਿੰਟਾਂ 'ਚ ਕਰ ਦੋਗੇ। ਜਿਹੜਾ ਬੰਦਾ ਘਰੋਂ ਦਸਤਾਰ ਬੰਨ੍ਹ ਕੇ ਨਹੀਂ ਆ ਸਕਦਾ ਤੇ ਉੱਥੇ ਉਹ 10 ਮਿੰਟ ਦਸਤਾਰ ਕਿਵੇਂ ਬੰਨ੍ਹ ਲੂਗਾ? ਤੇ ਮਾੜਾ ਮੋਟਾ ਸ਼ਰਮ ਹਿਆ ਦੀ ਕੋਈ ਗੱਲ ਹੀ ਹੈ ਨਹੀਂ। ਇੱਥੇ ਸਿੱਖ ਧਰਮ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ। ਇਹ ਸਿੱਖ ਮਾੜੀ ਮੋਟੀ ਚੀਜ਼ ਨਹੀਂ, ਇਹ ਸਿੱਖ ਕੌਮ ਆ ਕਿ ਜੀ ਜੇ ਧਮਕੀ ਦੇਤੀ ਜੀ ਅਸੀਂ ਧਰਮ ਪਰਿਵਰਤਨ ਕਰ ਲਾਂਗੇ, ਕਰੀ ਜਾਓ। ਤੇ ਅੱਗੇ ਸਰਸੇ ਵਾਲੇ ਮਗਰ ਥੋੜ੍ਹੇ ਦੁਨੀਆ ਤੁਰੀ ਫਿਰਦੀ ਆ, ਤੇ ਆ ਜਿਹੜਾ ਹੋਰ ਨੇ ਇੱਕ ਦੁੱਕਾ ਹੋਰ ਵਗ ਜਾਣਗੇ। ਮਰੀਆਂ ਜ਼ਮੀਰਾਂ ਵਾਲੇ ਗੱਲਾਂ ਕਰਦੇ ਹੁੰਦੇ ਆ। ਸਿੱਖ ਧਰਮ ਕਦੇ ਵੀ ਜਿਹੜਾ ਦੇਖੋ ਕਿ ਜਸਵੀਰ ਜੱਸੀ ਕਿੰਨੀ ਨਿਮਰਤਾ ਉਹਦੇ ਵਿੱਚ ਆ। ਉਹਨੇ ਇੱਕ ਸ਼ਬਦ ਗਾਇਨ ਕੀਤਾ, ਸ੍ਰੀ ਅਕਾਲ ਤਖਤ ਜਥੇਦਾਰ ਨੇ ਉਹਨੂੰ ਇਹ ਗੱਲ ਕਹੀ ਕਿ ਭਾਈ ਜਿਹੜੀ ਮਰਯਾਦਾ ਦੇ ਉਲਟ ਆ ਕਿ ਜਿਹੜਾ ਪੂਰਾ ਕੇਸਾਧਾਰੀ ਸਿੱਖ ਆ ਜਿਹੜਾ ਉਹ ਸ਼ਬਦ ਗਾਇਨ ਕਰ ਸਕਦਾ ਗਾ। ਆਪਣਾ ਜਸਵੀਰ ਜੱਸੀ ਦੇ ਵਿੱਚ ਨਿਮਰਤਾ ਦੇਖੋ, ਉਹ ਕਹਿੰਦਾ ਸ੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਪ੍ਰਵਾਨ ਆ, ਸਿਰ ਮੱਥੇ ਆ ਕਿ ਅਸੀਂ ਉਹਨਾਂ ਜਥੇਦਾਰਾਂ ਨੂੰ, ਸਾਡੇ ਉਹ ਜਥੇਦਾਰ ਨੇ ਸਿੱਖ ਕੌਮ ਦੇ, ਸਾਡਾ ਇੱਕ ਅਕਾਲ ਤਖਤ ਆ ਉਹ, ਸਾਡਾ ਹੋਰ ਦੂਜਾ ਕੋਈ ਤਖਤ ਹੀ ਨਹੀਂ। ਨਿਮਰਤਾ ਦੇਖੋ ਉਸ ਗਾਇਕ ਦੇ ਵਿੱਚ ਆ, ਕਿੱਡਾ ਵੱਡਾ ਗਾਇਕ ਆ, ਤੇ ਤੁਸੀਂ ਆ ਤੁਹਾਡੀ ਇੱਕ ਟੋਪੀ ਲਹਿ ਗਈ, ਤੁਸੀਂ ਕਿਵੇਂ ਚੰਘਿਆੜਾਂ ਮਾਰੀ ਜਾ ਰਹੇ ਹੋ। ਤੇ ਭਾਈ ਜਥੇਦਾਰ ਨੇ ਤਾਂ ਉਹਨੂੰ ਵੀ ਕਿਹਾ ਹੈਗਾ, ਤੇ ਉਹ ਕਹਿੰਦਾ ਮੈਂ ਤਾਂ ਜਿੱਥੇ ਆਖੋਗੇ ਉੱਥੇ ਚੱਲ ਕੇ ਆਊਂਗਾ ਨਿਮਰਤਾ ਦੇ ਨਾਲ ਆ। ਇਹ ਹੁੰਦੀ ਹੈ ਨਿਮਰਤਾ, ਇਹ ਹੁੰਦੀ ਹੈ ਸਿੱਖੀ ਦੇ ਵਿੱਚ ਪ੍ਰਤੱਖ ਹੋਣਾ। ਤੇ ਜੇਕਰ ਕਿਸੇ ਦੀ ਟੋਪੀ ਲਾਹਤੀ, ਚਲੋ ਮੰਨ ਲੈਂਦੇ ਆ ਕਿ ਭਾਈ ਨਹੀਂ ਲਾਹੁਣੀ ਚਾਹੀਦੀ, ਧੱਕੇ ਨਾਲ ਕਿਸੇ ਦੀ ਸਮਝਾਉਣਾ ਚਾਹੀਦਾ, ਪਰ ਇਹ ਦੇਖੋ ਕਿ ਤੁਸੀਂ ਸਦੀਆਂ ਤਾਂ ਹੋ ਗਈਆਂ ਸਮਝਾਉਂਦਿਆਂ ਨੂੰ, ਤੁਹਾਡੇ ਖਾਨੇ ਵਿੱਚ ਕੋਈ ਗੱਲ ਵੜਦੀ ਨਹੀਂ ਜਦੋਂ, ਤੇ ਫਿਰ ਤੁਸੀਂ ਕੱਲ੍ਹ ਨੂੰ ਜੇ ਅੱਜ ਟੋਪੀਆਂ ਲੈ ਕੇ ਜਾਂਦੇ ਹੋ, ਕੱਲ੍ਹ ਨੂੰ ਕੁਛ ਹੋਰ ਲੈ ਕੇ ਜਾਓਗੇ। ਬਥੇਰਾ ਉੱਥੇ ਜਰਦਾ ਬੀੜੀ ਜਾ ਕੇ ਲਿਜਾਂਦੇ ਆ ਤੇ ਪਰੇ ਰੱਖ ਕੇ ਮੱਥਾ ਟੇਕ ਕੇ ਆਉਂਦੇ ਆ। ਉੱਥੇ ਤਾਸ਼ ਉੱਥੇ ਜਾ ਕੇ ਖੇਡਿਆ ਜਾਂਦਾ ਗਾ। ਹੋਵੇ ਸ਼ਹੀਦੀ ਦਿਵਸ ਆ, ਸਿੱਖਿਆ ਕੀ ਲੈਣੀ ਸੀ ਤੇ ਉੱਥੇ ਕੀ ਕੁਛ ਕਰਕੇ ਆਉਂਦੇ ਆ।
ਜਿਹੜਾ ਮੈਂ ਮੰਡੀਰ ਸ਼ਬਦ ਨਹੀਂ ਵਰਤਣਾ ਇੱਥੇ, ਜਿਹੜਾ ਕਿ ਉੱਤੇ ਖੜਲੂ ਪਾਉਂਦੇ ਆ ਕੁਝ। ਅੱਜ ਉਹਨਾਂ ਨੂੰ ਦੁੱਖ ਲੱਗਦਾ ਕਿ ਸਾਡੀ ਜਿਹੜੀ ਕਿ ਟੋਪੀ ਲਾਹ ਦਿੱਤੀ ਆ। ਲੋਕ ਤਰ੍ਹਾਂ ਤਰ੍ਹਾਂ ਦੇ ਆਪਣੀ ਟਿੱਪਣੀਆਂ ਦੇ ਰਹੇ ਆ, ਇੱਕ ਵਿਵਾਦ ਬਣਾ ਲਿਆ, ਇੱਕ ਮੁੱਦਾ ਬਣਾ ਲਿਆ ਜੀ, ਬੜਾ ਹੋ ਗਿਆ, ਬਵਾਲ ਮੱਚ ਗਿਆ, ਪਤਾ ਨਹੀਂ ਟੋਪੀ ਲਾਹ ਦਿੱਤੀ ਆ। ਭਾਈ, ਤੁਹਾਨੂੰ ਜਦੋਂ ਪਤਾ ਕਿ ਹਰ ਸਾਲ ਜਿਹੜਾ ਕਿ ਸ਼ਹੀਦੀ ਦਿਵਸ ਮਨਾਏ ਜਾਂਦੇ ਆ, ਤੇ ਫਿਰ ਤੁਸੀਂ ਘੱਟੋ ਘੱਟ ਜੇਕਰ ਤੁਸੀਂ ਉਹਨਾਂ ਬੱਚਿਆਂ ਤੇ ਜੇਕਰ ਨਹੀਂ ਜਿਹੜਾ ਸਿੱਖਿਆ ਤੇ ਚੱਲ ਸਕਦੇ, ਤਾਂ ਘੱਟੋ ਘੱਟ ਦਸਤਾਰ ਬੰਨ੍ਹ ਕੇ ਤਾਂ ਜਾ ਸਕਦੇ ਹੋ। ਜੇ ਤੁਸੀਂ ਮੋਨੇ ਹੋ, ਘੋਨੇ ਹੋ, ਚਲੋ ਉਹ ਗੱਲ ਵੱਖਰੀ ਆ। ਘੱਟੋ ਘੱਟ ਜੇ ਦਸਤਾਰ ਨਹੀਂ ਸਜਾ ਸਕਦੇ, 2 ਮੀਟਰ ਦੀ ਜਿਹੜੀ ਇੱਕ ਆਪਾਂ ਕਹਿ ਦਿੰਦੇ ਪਰਨਾ ਕਹਿ ਦਿੰਦੇ ਆ ਜਾਂ ਸਰੋਪਾ ਕਹਿ ਦਿੰਦੇ ਆ, ਘੱਟੋ ਘੱਟ ਉਹ ਤਾਂ ਬੰਨ੍ਹ ਸਕਦੇ ਹੋ। ਪਰ ਨਹੀਂ, ਜਾਣ ਬੁੱਝ ਕੇ ਤੁਸੀਂ ਮਾਹੌਲ ਨੂੰ ਤੁਸੀਂ ਆਪ ਵਿਗਾੜਨਾ ਚਾਹੁੰਦੇ ਹੋ। ਤੇ ਇਹਨਾਂ ਲੋਕਾਂ ਤੋਂ ਸੁਚੇਤ ਰਹਿਣਾ ਜ਼ਰੂਰੀ ਆ। ਤੇ ਨਾ ਹੀ ਜਿਹੜੇ ਕਿ ਆ ਇੱਕਾ ਦੁੱਕਾ ਐਵੇਂ ਬੁੜਕੀ ਜਾਂਦੇ ਆ, ਇਹਨਾਂ ਦੀ ਕੋਈ ਪਰਵਾਹ ਨਹੀਂ ਕਰਨੀ ਚਾਹੀਦੀ। ਅਗਲੀ ਖਬਰ ਤੁਹਾਨੂੰ ਮੈਂ ਸੁਣਾਉਣਾ, ਕਰਨਲ ਬਾਠ ਦੇ ਨਾਲ ਜੁੜੀ ਹੋਈ ਖਬਰ ਆ। ਫਿਰ ਬਾਰ-ਬਾਰ ਤੁਸੀਂ ਕਹਿ ਦਿੰਦੇ ਹੋ ਕਿ ਖਬਰ ਆ। ਭਾਈ, ਅਸੀਂ ਤਾਂ ਜਿੰਨਾ ਚਿਰ ਇਸ ਕਰਨਲ ਪਰਿਵਾਰ ਨੂੰ ਨਿਆਂ ਨਹੀਂ ਮਿਲਦਾ, ਇਨਸਾਫ ਨਹੀਂ ਮਿਲਦਾ, ਡਟ ਕੇ ਗੱਲ ਕਰਾਂਗੇ। ਕਿਸੇ ਦੇ ਗਿੱਟੇ ਲੱਗੇ, ਗੋਡੇ ਲੱਗੇ, ਜੋ ਮਰਜ਼ੀ ਲੱਗੇ। ਅਸੀਂ ਸਤਿਕਾਰ ਕਰਦੇ ਹਾਂ ਉਹਨਾਂ ਹਸਤੀਆਂ ਦਾ, ਜਿਹੜਾ ਕਿ ਜਿਨ੍ਹਾਂ ਦੇ ਵਿੱਚ ਅਣਖ ਆ, ਜਿਨ੍ਹਾਂ ਦੇ ਵਿੱਚ ਗੈਰਤ ਆ, ਅਸੀਂ ਉਹਨਾਂ ਲੋਕਾਂ ਦੇ ਨਾਲ ਖੜ੍ਹੇ ਆ। ਪਰ ਸਿੱਖ ਹੋ ਕੇ ਵੀ ਕਈ ਆਹ ਦੁਆਬੀ ਵਰਗੇ ਨੇ, ਜਿਨ੍ਹਾਂ ਦੀ ਜ਼ਮੀਰਾਂ ਬਣੀਆਂ ਪਈਆਂ ਨੇ, ਦਮਾਲੇ ਬੰਨ੍ਹੀ ਫਿਰਦੇ ਆ, ਅਸੀਂ ਉਹਨਾਂ ਦੇ ਨਾਲ ਥੋੜ੍ਹੀ ਖੜਾਂਗੇ। ਫੌਜ ਦਾ ਇੱਕ ਰੁਤਬਾ ਗਾ, ਉਸ ਰੁਤਬੇ ਨੂੰ ਜਿਹੜਾ ਠੁੱਡ ਮਾਰੀ ਆ ਉਹਨਾਂ ਪੁਲਿਸ ਅਫਸਰਾਂ ਨੇ, ਜੇਕਰ ਉਹਨਾਂ ਪੁਲਿਸ ਅਫਸਰਾਂ ਨੂੰ ਸਜ਼ਾਵਾਂ ਨਹੀਂ ਹੁੰਦੀਆਂ ਤਾਂ ਪਰਿਵਾਰ ਸੰਤੁਸ਼ਟ ਨਹੀਂ ਹੁੰਦਾ, ਤੇ ਉਹਨਾਂ ਤੱਕ ਭਾਈ ਅਸੀਂ ਤਾਂ ਆਵਾਜ਼ ਆ ਜਿਹੜੀ ਇਹ ਬੁਲੰਦ ਕਰਦੇ ਰਹਾਂਗੇ। ਤੇ ਹੁਣ ਭਾਈ ਜਸਵਿੰਦਰ ਸਿੰਘ, ਜਸਵਿੰਦਰ ਕੌਰ, ਮਾਫ ਕਰਨਾ, ਜਸਵਿੰਦਰ ਕੌਰ ਦਾ ਇੱਕ ਬਿਆਨ ਆ ਸੋਸ਼ਲ ਮੀਡੀਆ ਤੇ ਬੜਾ ਵਾਇਰਲ ਹੋ ਰਿਹਾ। ਉਹ ਤੁਹਾਨੂੰ ਮੈਂ ਲਾਈਨਾਂ ਪੜ੍ਹ ਕੇ ਸੁਣਾਉਣਾ, ਬੜੀਆਂ ਸੁਣਨ ਵਾਲੀਆਂ ਕੀਮਤੀ ਲਾਈਨਾਂ ਨੇ ਉਹ। ਕਰਨਲ ਦੀ ਪਤਨੀ ਕਹਿੰਦੀ ਹੈ ਕਿ ਮੇਰੇ ਪਤੀ ਦੀ ਕੁੱਟਮਾਰ ਦੀ ਵੀਡੀਓ ਦੇਖ ਕੇ, ਕਹਿੰਦੀ, ਜੱਜ ਦੇ ਵੀ ਅੱਖਾਂ ਦੇ ਵਿੱਚ ਹੰਝੂ ਆ ਗਏ, ਅੱਥਰੂ ਆ ਗਏ ਕਿ ਇੱਕ ਕਰਨਲ ਫੌਜ ਦਾ, ਭਾਰਤੀ ਫੌਜ ਦਾ, ਜਿਹੜਾ ਦੁਸ਼ਮਣਾਂ ਦੇ ਨਾਲ ਲੋਹਾ ਲੈਂਦਾ ਤੇ ਉਹਦੀ ਇਸ ਤਰ੍ਹਾਂ ਕੁੱਟਮਾਰ ਕੀਤੀ ਆ, ਜਿਸ ਤਰ੍ਹਾਂ ਆਪਾਂ ਖੇਤ ਵੜੇ ਪਸ਼ੂਆਂ ਦੇ ਨਾਲ ਕਈ ਦੁਸ਼ਟ ਬੰਦੇ ਕੁੱਟ ਦਿੰਦੇ ਆ, ਉਸ ਤਰ੍ਹਾਂ ਕੁੱਟ ਕੀਤੀ ਗਈ ਆ। ਤੇ ਅੱਗੇ ਲਿਖਦੀ ਆ ਉਹਨੇ ਲਿਖਿਆ ਹੈਗਾ ਕਿ ਚਾਰੇ ਇਹ ਜਿਨ੍ਹਾਂ ਦੇ ਆਕੜ ਆ, ਇਹਨਾਂ ਦੇ ਖੂਨ ਦੇ ਵਿੱਚ, ਇਹਨਾਂ ਦੇ ਖੂਨ ਮੂੰਹ ਨੂੰ ਲੱਗਿਆ ਹੋਇਆ ਹੈਗਾ। ਚਾਰੇ ਇੰਸਪੈਕਟਰ ਆ, ਰੌਣੀ ਸਿੰਘ ਆ, ਸਵਿੰਦਰ ਸਿੰਘ ਆ, ਹੈਰੀ ਬੋਪਾਰਾਏ ਆ, ਕੋਈ ਗੁਰਮੀਤ ਸਿੰਘ ਆ, ਜਾਣੀ ਕਿ ਸਾਰਿਆਂ ਦੇ ਜਿਹੜਾ ਇਹਨਾਂ ਦੇ ਧੌਣ ਦੇ ਵਿੱਚ ਕਿੱਲਾ। ਤੇ ਉਸ ਤੋਂ ਬਾਅਦ ਅੱਗੇ ਲਿਖਦੀ ਆ ਉਹ, ਕਹਿੰਦੀ ਮੈਂ ਓਨਾ ਤੱਕ ਸਾਹ ਨਹੀਂ ਲੈਂਦੀ, ਓਨਾ ਤੱਕ ਘਰ ਨਹੀਂ ਬੈਠਦੀ, ਜਿੰਨਾ ਤੱਕ ਇਹਨਾਂ ਦੀਆਂ ਵਰਦੀਆਂ ਨਹੀਂ ਲਹਿੰਦੀਆਂ, ਜਿੰਨਾ ਤੱਕ ਇਹ ਜੇਲ੍ਹ ਦੇ ਵਿੱਚ ਨਹੀਂ ਜਾਂਦੇ, ਜੇਲ੍ਹ ਦੇ ਵਿੱਚ ਨਹੀਂ ਸੁੱਟੇ ਜਾਂਦੇ। ਤੇ ਕਈਆਂ ਨੇ ਇੱਥੇ ਇੱਕ ਨੇ ਕਮੈਂਟ ਲਿਖਿਆ ਕਿ ਤੂੰ ਇਹ ਚੀਜ਼ਾਂ ਬੋਲਣਾ ਬੰਦ ਕਰ ਦੇ। ਕਿਉਂ, ਤੇਰੇ ਪਿਓ ਦਾ ਰਾਜ ਆ, ਇਹ ਬੋਲਣਾ ਬੰਦ ਕਰ ਦੇਵਾਂ? ਇਹ ਆਵਾਜ਼ ਬੂਝ ਤੁਸੀਂ ਹੋਰ ਦੀ ਦਬਾਉਣਾ ਜਾਣਦੇ ਹੋਵੋਗੇ। ਤੇ ਅੱਗੇ ਲਿਖਦੀ ਆ ਕਿ ਉਹ ਰਾਤਾਂ ਨੂੰ ਉੱਠ ਉੱਠ ਕੇ ਇਹ ਕਿਹਾ ਕਰਨਗੇ ਕਿ ਸ਼ਰੀਫ ਬੰਦੇ ਦੇ ਹੱਥ ਨਹੀਂ ਚੁੱਕੀਦਾ ਹੁੰਦਾ। ਇਹਨਾਂ ਚਾਰਾਂ ਨੂੰ ਦੇਖ ਕੇ ਜਾਣੀ ਕਿ 400 ਹੋਰ ਪੁਲਿਸ ਮੁਲਾਜ਼ਮ ਸੁਧਰਨਗੇ। ਕਹਿੰਦੇ ਹੁੰਦੇ ਆ ਕਿ ਇੱਕ ਨੂੰ ਸਬਕ ਮਿਲ ਜੇ ਤਾਂ ਉਹ ਤੋਂ ਹਜ਼ਾਰਾਂ ਸਬਕ ਲੈਂਦੇ ਆ। ਪਰ ਜੇਕਰ ਬੰਦਾ ਬੇਸ਼ਰਮ ਹੋਵੇ, ਉਹਦੀ ਵੱਖਰੀ ਗੱਲ ਆ। ਪਰ ਜਿਹੜਾ ਬੰਦਾ ਸੱਚਾਈ ਤੇ ਚੱਲਦਾ, ਸੱਚਾਈ ਦੇ ਲੀਹ ਤੇ ਚੱਲਦਾ, ਜਿਹੜੇ ਬੰਦੇ ਨੂੰ ਪਤਾ ਹੁੰਦਾ ਕਿ ਭਾਈ ਮੇਰੇ ਨਾਲ ਵੀ ਆਹ ਹੋ ਸਕਦਾ, ਤਾਂ ਉਹ ਤੋਂ ਜ਼ਰੂਰ ਸਬਕ ਲੈਂਦੇ ਆ। ਤੇ ਅੱਗੇ ਲਿਖਦੇ ਆ ਕਿ ਸੰਭਲ ਕੇ ਚੱਲਿਆ ਕਰਨਗੇ। ਹੁਣ ਜਦੋਂ CBI ਨੇ ਇਹਨਾਂ ਦੀ ਬਾਂਹ ਮਰੋੜੀ ਤਾਂ ਚੰਗਿਆੜੇ ਮਾਰਦੇ ਆ। ਪਹਿਲਾਂ ਇਹ ਫੰਨੇ ਖਾਂ ਕਹਾਉਂਦੇ ਸੀ ਆਪਣੇ ਆਪ ਨੂੰ, ਸ਼ਰਾਬ ਦੇ ਵਿੱਚ ਧੁੱਤ ਸੀ ਜਦੋਂ, ਉਦੋਂ ਡਰਾਵੇ ਮਾਰਦੇ ਸੀ ਕਿ ਅਸੀਂ ਐਨਕਾਊਂਟਰ ਕਰਕੇ ਆਏ ਆ ਜਸਪ੍ਰੀਤ ਸਿੰਘ ਦਾ। ਇਸ ਗੱਲ ਕਰਕੇ ਤੁਹਾਡਾ ਜਿਹੜਾ ਹੰਕਾਰ ਆ ਕਿ 25-25 ਲੱਖ ਰੁਪਈਆ ਮਿਲਣਾ ਸੀ, ਅਸੀਂ ਐਨਕਾਊਂਟਰ ਕੀਤਾ, ਮੋਢਿਆਂ ਤੇ ਫੀਤੀਆਂ ਲੱਗਣੀਆਂ ਸੀ, ਸ਼ਰਾਬ ਦੇ ਡੱਕਿਆਂ ਨੇ ਜਿਹੜਾ ਇੱਕ ਉਸ ਕਰਨਲ ਨੂੰ ਕੁੱਟਿਆ ਫੌਜ ਦੇ ਨੂੰ, ਭਾਰਤੀ ਫੌਜ ਦੇ ਨੂੰ, ਜਿਹੜੀ ਫੌਜ ਸਰਹੱਦਾਂ ਤੇ ਰਾਖੀ ਕਰਦੀ ਆ ਸਾਡੀ, ਤੇ ਫਿਰ ਭਾਈ ਅਸੀਂ ਕਿਉਂ ਨਾ ਸਾਥ ਦਈਏ? ਤੇ ਕਈ ਕਹਿੰਦੇ ਜੀ ਫੌਜ ਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ। ਭਾਈ ਜਿਨ੍ਹਾਂ ਨੇ ਕੀਤਾ ਉਹ ਭੁਗਤ ਰਹੇ ਆ ਜਾਂ ਭੁਗਤ ਲਿਆ ਜਿਨ੍ਹਾਂ ਨੇ ਕੀਤਾ। ਇੱਥੇ ਹਰ ਬੰਦਾ, ਹਰ ਇੱਕ ਸੁਸਾਇਟੀ ਦੇ ਵਿੱਚ, ਚਾਹੇ ਉਹ ਪੁਲਿਸ ਦੇ ਵਿੱਚ ਹੋਵੇ, ਸਾਰੇ ਬੰਦੇ ਮਾੜੇ ਨਹੀਂ ਹੁੰਦੇ, ਸਾਰੀ ਫੌਜ ਮਾੜੀ ਨਹੀਂ ਹੁੰਦੀ, ਸਾਰੇ ਪੁਲਿਸ ਮੁਲਾਜ਼ਮ ਮਾੜੇ ਨਹੀਂ ਹੁੰਦੇ, ਸਾਰੀ ਹੋਰ ਕੋਈ ਸੁਸਾਇਟੀ ਮਾੜੀ ਨਹੀਂ ਹੁੰਦੀ। ਉਹਦੇ ਵਿੱਚ ਠੀਕ ਆ ਕਿ ਭਾਈ ਕੁਝ ਬੰਦੇ ਮਾੜੇ ਹੁੰਦੇ ਆ, ਉਹਨਾਂ ਕਰਕੇ ਜਿਹੜਾ ਦੂਜਿਆਂ ਤੇ ਕਲੰਕ ਲੱਗ ਜਾਂਦੀ ਆ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਆਪਣੇ ਕਮੈਂਟ ਜ਼ਰੂਰ ਲਿਖਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।